ਵੀ ਸਿੱਖਾਂ ਦੀ ਗੱਲ ਕਰੂਗਾ 1.5 ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਜਾਂ ਇੱਕ ਤਾਂ ਤਿੰਨ ਵਾਰੀ ਦਾ ਬਣਿਆ ਪਿਆ ਐਮਐਲਏ ਉਹ ਵਾਪਸ ਹੁਣ ਦੂਜੀ ਪਾਰਟੀ 'ਚ ਆ ਗਿਆ ਜਿਹੜਾ ਉਹਨੇ ਤਿੰਨ ਵਾਰੀਆਂ 'ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ ਹੈ ਤੁਹਾਨੂੰ ਸਾਰਿਆਂ ਨੂੰ ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ ਪਹਿਲਾਂ ਇਹ ਚਿੱਟਾ ਲੈ ਕੇ ਆਏ ਸੀ ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੀ ਰਾਤ ਚਾਈ ਸੀ ਵੱਸ ਮਾਫੀਆ ਚਿੱਟਾ ਮਾਫੀਆ ਰੇਤ ਮਾਫੀਆ ਇਹ ਸਾਰਾ ਮਾਫੀਆ ਉਦੋਂ ਆਇਆ ਸੀ ਗੈਂਗਸਟਰ ਸੋ ਚਾਰ ਸੀਟਾਂ ਦੇ ਪਹਿਲਾ ਕੈਂਡੀਡੇਟ ਨਹੀਂ ਲੜਿਆ ਸੀਗਾ ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ ਪਰ ਮੈਨੂੰ ਲੱਗਦਾ ਕਿ ਨਵਾਂ ਰਵਾਜ ਪਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀ ਆ ਮਾੜੀ ਗੱਲ ਹੈ ਜੇ ਰਾਜਨੀਤਿਕ ਗੈਂਗਸਟਰ ਆਜੇ ਤਾਂ ਫੱਕੀ ਬਣੇਗਾ ਇੱਕ ਭਾਈ ਸਾਹਿਬ ਜਿਹੜੇ ਐ ਉਹ ਆਪਣੇ ਭਾਜੀ ਦੀ ਪਾਰਟੀ ਦੇ ਐ ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਵੀ ਪਾਈਆਂ ਪਰ ਹੁਣ ਅੰਮ੍ਰਿਤਪਾਲ ਦੰਗਵੀ ਤਖਸਾਲਾ ਨੇ ਕੋਈ ਇਲੈਕਸ਼ਨ ਲੜਿਆ ਕਦੇ ਬੋਲੋ ਜੀ ਨਹੀਂ ਲੜਿਆ ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ ਚ ਜਿਸ ਦਾ ਕੰਮ ਉਸੀ ਕੋ ਸਾਜੇ ਹੁਣ ਅੰਮ੍ਰਿਤਪਾਲ ਜੀ ਰਾਜਨੀਤਾ ਬਣ ਗਏ ਚਲੋ ਆਪਾਂ ਅੱਜ ਇਲੈਕਸ਼ਨ ਤਾਂ ਲੜਦੀ ਲੜਦੇ ਹੋ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੋਣ ਆਉਿਆ ਹਾ ਤਾਂ ਉੱਥੇ ਬੰਦਾ ਲੜਨਾ ਪੈਂਦਾ ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਸਕੂਲਾਂ 'ਚ ਜਨਗਨ ਮੰਨਿਆਂ ਦੀ ਪੜਾਈ ਜਾਂਦੀ ਹੈ ਉਹਨੂੰ ਨਹੀਂ ਅਸੀਂ ਮੰਨਦੇ ਸਾਡਾ ਇੱਕ ਆਵਦਾ ਰਾਜ ਹੈ ਕਿੱਦਾਂ ਬਣੇਗਾ ਉਹ ਰਾਜ ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ ਕਿ ਨਹੀਂ ਨਸ਼ਾ ਖਤਮ ਕਰਨਾ ਹੈ ਅਸੀਂ ਤਾਂ ਕਿੰਨੀ ਬੁਗਾ ਨਸ਼ਾ ਕਰਦਾ ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ ਕੋਈ ਕਹਿੰਦਾ ਸਾਥ ਕਰ ਦੂੰ ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਕੋਈ ਕਹਿੰਦਾ ਗੁਟਕਾ ਸਾਫ ਫੜਦੇ ਨੇ ਇਹ ਨਸ਼ਾ ਖਤਮ ਨਹੀਂ ਹੋਣਾ ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਥੋੜਾ ਕੋਈ ਤਰੀਕਾ ਕੀ ਹੈ ਨਸ਼ਾ ਮਤ ਮਾਰਨ ਦਾ ਥੜ ਕੋਈ ਕੋਈ ਤਰੀਕਾ ਕੀ ਕਾਂਗਰਸ ਦਾ ਰਾਜ ਆਇਆ ਤਾਂ ਜਿਵੇਂ ਕਰਾਂਗੇ ਹਾਂ ਕਾਂਗਰਸ ਦਾ ਰਾਜ ਆਇਆ ਅਸੀਂ ਨੌਕਰੀਆਂ ਦਿਆਂਗੇ ਫੋ ਨੌਕਰੀਆਂ ਕਿਵੇਂ ਦੇਵਾਂਗੇ ਸਾਨੂੰ ਪੈਸਾ ਇਕੱਠਾ ਕਰਨਾ ਪਊਗਾ 40000 ਰੁਪਏ ਮਾਸਟਰ ਖਾਲੀ ਪਈਆ ਦੇ ਆਪ ਦਾ ਹਸਪਤਾਲ ਖਾਲੀ ਪਈ ਗ੍ਰਾਮ ਸੇਵ ਕੋਲ 15 ਪਿੰਡ ਹੈ ਪਟਵਾਰੀ ਕੋਲ 15 ਪਿੰਡ ਹੈ ਪੰਚਾਇਤ ਸੈਕਟਰ ਕੋਲ 20 ਪਿੰਡ ਹੈ ਇੱਕ ਇੱਕ ਪਿੰਡ ਇੱਕ ਤੇ ਲਾਵਾਂਗੇ ਪੁੱਲ ਸਿਕਾਣੇ ਖਾਲੀ ਪਏ ਹੈ ਕਨੈਕਟਰ ਹੈ ਨਹੀਂ ਸਫਾਈ ਕਰਮਚਾਰੀ ਹੈ ਨਹੀਂ ਪਰ ਉਹਦੇ ਆਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ 4.5 ਕਰੋੜ ਦਾ ਕਰਕੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਊਗਾ ਸ਼ਾਮ ਨੂੰ ਆਊਗਾ ਫੇਰ ਨਸ਼ਾ ਘਟੂਆ ਖਤਮ ਹੋਊਗਾ ਐ ਮੈਂ ਸੋਚ ਚੱਕੀ ਜਾ ਉਹ ਗੁਟਕਾ ਸਾਫ ਫੜੀ ਜਾ ਉਹ ਭਿੰਦਰ ਜੀ ਕੋਈ ਫਾਇਦਾ ਨਹੀਂ ਇਸ ਕੰਮ ਇਹ ਕਹੀ ਜਾਂ ਮੈਂ ਇਹਨੂੰ ਕੋਈ ਕਿਹੜਾ ਫਾਰਮੂਲਾ ਬਈ ਅਮਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ ਫੇਰ ਸਾਨੂੰ ਆਲਟਰਨੇਟਿਵ ਡੇਰਾ ਪਊਗਾ ਜਨਾਬ ਲੋ ਟੀਕਾ ਲਾਉਂਦੇ ਆ ਟੀਕੇ ਆਲਾ ਮਰ ਜਾਂਦਾ 2.5 ਸਾਲਾਂ 'ਚ ਗੋਰੀਆਂ ਆਲਾ ਮਰ ਜਾਂਦਾ 55 ਸਾਲਾਂ 'ਚ ਚਿੱਟੇ ਆਲਾ ਮਰ ਜਾਂਦਾ 3 ਸਾਲਾਂ 'ਚ ਸਮੈਕ ਆਲਾ ਮਰ ਜਾਂਦਾ 3 ਸਾਲਾਂ ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ ਉਹ ਬੀਬੀਆਂ ਸਾਡੀਆਂ ਚਾਹ ਪੀਣੀਆਂ ਤੜਕੇ ਉੱਠ ਕੇ ਇਹਨਾਂ ਨੂੰ ਹੁਣੇ ਕਹਦੇ ਹੋ ਵੀ ਚਾਹ ਨਹੀਂ ਪੀਣੀ ਡਾਕਟਰ ਵੀ ਕਹਦੇ ਨਹੀਂ ਪਰ ਪੀਣ ਗਿਆ ਹਟਦੀਆਂ ਨਹੀਂ ਵੱਡੇ ਵੀ ਚਾਹ ਨਸ਼ਾ ਹੈ ਚਾਹ ਵੀ ਨਾ ਮੰंजे ਤੂੰ ਹੀ ਉੱਠੇ ਜਾਂਦਾ ਬੋਲੋ ਪੀਨੇ ਉਹ ਕਿ ਨਹੀਂ ਪਿੰਦੇ ਬਿਲਕੁਲ ਅੱਛਾ ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ ਯਾਰ ਮੇਰੀ ਮਨ ਮੈਂ ਮੰਨ ਲਉਂ ਮੈਂ ਤਾਂ 5 ਦਿਨ ਚਾਹ ਨਹੀਂ ਪੀਣੀ ਮੰਨ ਲਉਂਗੇ ਆ 5 ਕਿਲੋ ਮੇਰੇ ਕਹਿਣਾ ਮੰਨ ਲਓ ਚਾਹ ਨਹੀਂ ਛੱਡਦਾ ਤੇ ਚਿੱਟਾ ਕਿਉਂ ਛੱਡੂਗਾ ਚਾਹ ਦਾ ਬਦਲਾਵ ਦਿਓ ਚਿੱਟੇ ਦਾ ਹਫੀਮ ਆ ਚਿੱਟੇ ਦਾ ਟੀਕੇ ਦਾ ਕੈਪਸੂਲਾਂ ਦਾ ਬਦਲਾਵ ਹੈ ਹਫੀਮ ਤੇ ਪੋਸਟ ਕੋਈ ਰਾਜੀ ਰਵੇ ਗੁੱਸੇ ਹੋ ਮੈਂ ਹਫੀਮ ਤੋਂ ਪੋਸਟ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ ਤੁਸੀਂ ਵੇਖਿਆ ਨਹੀਂ ਨਸ਼ਾ ਖਾ ਕੇ ਜੀਦਾ ਜੀ ਜ਼ਿਆਦਾ ਕੰਮ ਕਰਦਾ ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ ਇਹ ਲੈ ਕੇ ਲੈ ਲੋ ਝੂਠ ਬੋਲ ਗਏ ਜੋੜਾ ਨਹੀਂ ਬੋਲਦਾ ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ ਆ ਗੈਂਗਸਟਰ ਬੈਠ ਆ ਗਈ ਸਰਕਾਰ ਆਰਾਮ ਨਵਾ ਸਾਹਿਬ ਮੀਨੇ ਖਰਾਬ ਕਰ ਦਿਆਂਗੇ ਹੁਣ ਪੁੱਛੋ ਕਿਵੇਂ ਇੱਕ ਨੂਰ ਬਣਿਆ ਜਾਊਗਾ ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਵਿੱਚ 302 ਚ ਫੜ ਕੇ ਨਿਆਰਾ ਬੋਊਗਾ ਸਾਰੇ ਨੂੰ ਚਾਹੀਏ ਮਾਮਾਏ ਤੇ ਚਾਹੀਏ ਚਾਚਾਏ ਤੇ ਚਾਹੀਏ ਦਾਦਾਏ ਤੇ ਚਾਹੀਏ ਪੁੱਤ ਹੈ ਤੇ ਚਾਹੀਏ ਪਤਨੀ ਹੈ ਤੇ ਚਾਹੀਏ ਮਾਂ ਹੈ ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਥੇਕ ਲਗੂਗਾ ਵੀ ਸਾਰਾ ਡੱਬਾ ਅੰਦਰ ਦੇਣਾ 302 ਚ ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਂ ਦਾ ਦੇ ਤੇ ਜਿਹੜਾ ਜੇਲ੍ਹ ਚ ਹੋਇਆ ਪੂਰੇ ਆਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ ਛੇਡਣਾ ਪਊਗਾ ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ ਕਹਿਣ ਦਾ ਮਤਲਬ ਮਰ ਗਿਆ ਦੁਬਈ ਦੇ ਵਿੱਚ 25 ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ ਖਾਲੀ ਐ ਸਿੱਧਾ ਪਿਆ ਕਾਨੂੰਨ ਐ ਵੀ ਹੱਥ ਵੱਡੇ ਜਾਣਗੇ ਇਹ ਨਹੀਂਗਾ ਵੀ ਟੈਲੀਫੋਨ ਕਰਕੇ ਰਮੀਤ ਸਿਓ ਚੜਾ ਲੂਗਾ ਛੋਣਾ ਥਿਉਰੀਓ ਕੇਮ ਕਾਨੂੰਨ ਬਣਾਓ ਤੁਹਾਡੇ ਬਾਹਰ ਸੋਨਾ ਲੰਕੀ ਜਾਵੇ ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ ਸਰਦਾਰ ਜੀ ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਦਾ ਮਾਰ ਦੇਾਂਗੇ ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਰੇ ਖੜੇ ਆ ਬਾਈ ਸਾਈਡ ਤੇ ਹੋ ਜਾਓ ਉਹ ਪਿੱਛੇ ਬੁੜੀਆਂ ਬੈਠੀਆਂ ਕਹੇ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਗਾ ਮਾਰ ਦੇਾਂਗੇ ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ ਫੇਰ ਤਾਂ ਬੈਗੀ ਰੋਜ਼ ਤੁਹਾਡੇ ਘਰੇ ਬੰਦਾ ਟੁਕੀ ਹੋਣ ਲੱਗ ਪੂਜੇ ਕਾਨੂੰਨ ਨਾ ਰਿਹਾ ਥੋੜਾ ਕੰਮ ਹੈ ਉਹਨੂੰ ਥਾਣੇ ਫੜਾਉਣਾ ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ ਇਹ ਦੇਸ਼ ਦਾ ਸੰਵਿਧਾਨ ਹੈ ਆ ਦੇਣਸ ਨੂੰ ਡੇਟ ਦੇਤੀ ਆ ਤਾਂ ਰੋਜ ਇਹ ਤਾਂ ਸੌਖਾ ਕੰਮ ਹੈ ਮੁੰਡੇ ਵੇਲੇ ਆ ਕੋਈ ਚਾਕੂ ਲੈ ਲੂਗਾ ਕੋਈ ਕਿਰਪਾਨ ਲੈ ਲੂਗਾ ਕਿਉਂਕਿ ਰੇੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੌਥੇ ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਬਰਛਾ ਤੇ ਕਹਿੰਦੇ ਲਿਆ 5000 ਟਮਾਟਰ ਵਾਲੇ ਨੂੰ ਵੀ ਛੜਦਾ ਥੂੜੇ ਤੋਂ ਵੀ ਲੈ ਲੈਣਗੇ ਅਲੀ ਅਲੀ ਤੁਹਾਨੂੰ ਲੱਗਦਾ ਵੀ ਅਸੀਂ ਜੱਟਾਂ ਕਹਿੰਦੇ ਤੂੰ ਫੜਿਆ ਲਓ ਜੇ ਹੋਰ 10 ਮਿੰਟ ਐ ਕੰਮ ਚੱਲ ਗਿਆ ਤੋ ਕਹਿਣ ਦਾ ਮਤਲਬ ਹੈ ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਹੋਊਗਾ ਤਾਂ ਕਾਂਗਰਸ ਪਾਰਟੀ ਚੰਗੀਆਂ ਕਾਂਗਰਸ ਪਾਰਟੀ ਨੇ ਬਜਾਰਾਂ ਦੀਆਂ ਰੋੜਕਾਂ ਪੰਜਾਬੀਆਂ ਰੋੜਕਾਂ ਵਾਪਸ ਲੈਣੀਆਂ ਸਰਦਾਰ ਜੀ ਅੱਜ 50 ਲੱਖ ਦਾ ਕਿੱਲਾ ਸਪੇਸ ਕਰਕੇ ਹੋਇਆ ਕਿ ਪੰਜਾਬ ਚੋਂ ਅਮਨ ਔਰ ਸ਼ਾਂਤੀ ਸੀ ਹੁਣ ਕੋਈ ਵੱਡਾ ਸੇਹ ਫੂਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ ਅਣਗਣਾ ਉੱਤਰ ਲਉਗੇ ਬਈ ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ ਚ ਹੋਰ ਜਿੱਥੇ ਇੱਥੇ ਕੋਈ ਪਤਾ ਨਹੀਂ ਨਾਲੇ ਮਾਰਦੇ ਨਾਲੇ ਕੋਈ ਬਾਹਰ ਆ ਜੇ ਦੱਸੋ ਕਿਹੜੀ ਫੈਕਟਰੀ ਲੱਗੀ ਹੈ ਤਰਨਤਾਰਨ ਚ 11 ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਐ 1 ਰੁਪਿਆ ਨਹੀਂ ਸਾਨੂੰ ਦਿੱਤਾ ਕੀ ਦਿੰਦਾ ਬੀਜੇਪੀ ਵਾਲਾ 6000 ਰੁਪਿਆ ਸਾਲ ਦਾ ਕਈ ਕਿਸਾਨਾਂ ਨੂੰ ਆਉਂਦਾ ਉਹ 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ ਮੈਂ ਕਾਂਗਰਸ ਕਿਉਂ ਐ ਰੰਧਾਵਾਜੀ ਡੈਣੀ ਦੀ ਕਾਂਗਰਸ ਕਿਉਂ ਐ ਕਾਂਗਰਸ ਨੇ ਸਰਦਾਰਾਂ ਨੂੰ ਮਾਨ ਦਿੱਤਾ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪਾਗਲਾ ਬਣਾਇਆ ਕਾਂਗਰਸ ਨੇ ਬਣਾਇਆ ਮਨਮੋਹਨ ਸਿੰਘ ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜ੍ਹਾ ਕਰਦਾ ਸੀ ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ ਪਾਠੀ ਨੂੰ ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਲਓ ਮੈਂ ਪਾਰਟੀ ਛੱਡ ਦੂੰਗਾ ਕਿਹੜੀ ਪਾਰਟੀ ਚ ਆਖੋਂਗੇ ਜਾਊਂਗਾ ਉਹ ਬਣਾਓ ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ ਆ ਦੋ ਗ੍ਰੋਪਤੀ ਮੁਰਮਰ ਤੋਂ ਬਾਅਦ ਜਿਹੜੀ ਪਾਰਟੀ ਬਣਾਉਗੀ ਉਹਦੇ ਨਾਲ ਚੱਲਦਾ ਬੂਟਾ ਸਿੰਘ ਪੱਠੇ ਪਾਉਂਦੇ ਸੀ ਦੇਸ਼ ਦਾ ਗ੍ਰਹਿ ਮੰਤਰੀ ਬਣਿਆ ਕਾਂਗਰਸ ਪਾਰਟੀ ਨੇ ਇਹਨਾਂ ਗਰੀਬ ਸਿੱਖਣ ਕੋ ਦੇਹੁ ਪਾਛਾਈ। ਤੁਹਾਡਾ ਵੀ ਕਰਨੈਲ ਬਣਾਇਆ। ਮਨਮੋਹ ਸਿੰਘ ਨੇ ਕਰਜ਼ਾ ਮਾਫ ਕੀਤਾ ਯਾਰ। ਮਨਮੋਹ ਸਾਨੂੰ ਲੋਕ ਕਹਿੰਦੇ ਆ ਮੁੰਡੇ ਜਿਹੜੇ ਨਵੇਂ ਦੇ ਆ। ਉਹ 70 ਸਾਲਾਂ ਦੀ ਕਾਂਗਰਸ ਨੇ ਕੀ ਕੀਤਾ? ਮੈਂ ਕਿਹਾ ਤੂੰ ਜੰਮਿਆ ਹੀ ਨਹੀਂ ਸੀਗਾ ਉਦੋਂ। ਤੈਨੂੰ ਕੀ ਦਸੀਏ ਕੀ ਕੀਤਾ? ਇਹ ਸੇ ਦੇਚ ਸੂਈ ਨਹੀਂ ਮੰਦੀ ਸੀ। ਹੁਣ ਇਸੇ ਦੇਚ ਜਾਜ ਬਣਦਾ। ਕਾਂਗਰਸ ਨੇ ਅਗਿਆਦੀ ਲਿਆਦੀ ਸੂਈ ਤੋਂ ਲੈ ਕੇ ਜਾਜ ਬਣਾਇਆ। 60 ਸਾਲ 70 ਸਾਲ ਸਾਡਾ ਰਾਜ ਰਿਆ। 12 ਸਾਲਾਂ ਦਾ ਰਾਜ ਸਾਡਾ ਹੈ ਨਹੀਂ। ਅਸੀਂ 70 ਸਾਲਾਂ ਚ ਡੀਏਪ ਖਾਦ ਦਾ ਰੇਟ ਲੈ ਕੇ ਆਏ 400 ਰੁਪਏ ਗੱਟਾ ਅੱਜ ਤੋਂ 12 ਸਾਲ ਪਹਿਲਾਂ 400 ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ ਹੁਣ 1350 ਦਾ ਗੱਟਾ ਹੈ ਤੇ ਮਿਲਦਾ ਨਹੀਂ ਹੈ ਇਹ ਸਾਡਾ ਰਾਜ ਸੀਗਾ ਅੱਜ ਤੋਂ 12 ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ 22000 ਰੁਪਏ तोला ਸੋਨਾ ਸੀ ਅੱਜ 1 ਲੱਖ 28000 ਹੈ 60 ਸਾਲਾਂ ਚ ਅਸੀਂ 22000 ਦੇਂਦਾ ਤੇ 12 ਸਾਲਾਂ ਚ ਉਹਨੇ ਮਾਂ ਦੇ ਸ਼ੇਰ ਨੇ ਲੱਖ ਰੁਪਏ ਦੇ ਉੱਤੇ ਡਬਾ ਸਾਡੇ ਰਾਜਪਾ 22 ਰੁਪਏ ਡੀਜ਼ਲ ਸੀਗਾ ਹੁਣ 90 ਰੁਪਏ ਡੀਜ਼ਲ ਹੈ ਅੱਜ ਤੋਂ 12 ਸਾਲ ਪਹਿਲਾਂ ਅਸੀਂ 60 ਸਾਲਾਂ ਵਿੱਚ 40 ਦੇ ਲਿਆਂਦਾ ਉਹਨਾਂ ਨੇ 12 ਸਾਲਾਂ ਬਾਅਦ ਦਬਾਤਾ ਪੈਟਰੋਲ ਮਿੱਟੀ ਦਾ ਤੇਲ ਸਰੋਂ ਦਾ ਤੇਲ ਖੰਡ ਚਾ ਮਾਰਤਾ ਲੋਕ ਇਹ ਭਾਜੀਪੀ ਸਰਕਾਰ ਹੈ 750 ਕਿਸਾਨ ਮਾਰਤਾ ਸਾਡਾ ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ ਇਹ ਐਮਐਸਪੀ ਦਿੱਤੀ ਕਿਨੇ ਹੈ ਕਾਂਗਰਸ ਨੇ 1960 ਇਹ ਕਾਂਗਰਸ ਨੇ ਦਿੱਤੀ ਹੈ ਜਨਾਬ ਸੁਮੀਰੀਆ ਦਿੱਤੀ ਹੈ ਹੱਥ ਜੋੜ ਕੇ ਆ ਲੋਕ ਭਾਲਣ ਚਲੀਆਂ ਦਿੱਤੀਆਂ ਹਜ਼ਾਰ ਰੁਪਏ ਭਗਵੰਤ ਮਾਨ ਦਾ ਹਜ਼ਾਰ ਦਾ ਸੀ ਦੇਤਾ ਤੁਹਾਨੂੰ 500 ਰੁਪਏ ਬਾਦਲ ਦੇ ਰਾਜਮੈਂਟ ਨੂੰ ਦਿੱਸੀ ਜਿਹੜਾ ਗਰੀਬਾਂ ਦਾ ਮਸੀਹਾ ਕੋ ਹੁੰਦਾ ਸੀ ਸਰਦਾਰ ਗੁਰਸਿੱਖ ਅਸੀਂ ਹਜ਼ਾਰ ਰੁਪਏ ਵਧਾਈ ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਦੇ 400 ਸਾਲ ਹੋ ਗਏ ਤੁੱਕੀ ਵੀ ਵਧਾਈ ਜੇ ਵੀ ਹੈ ਐ ਦੁਨੀਆ ਇਨਕਲਾਬ ਆਕੀਨਾ ਹੈ ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਗਿੜੀ ਵਾਲੀ ਐਵੇਂ ਇਹ ਆਏ ਸੀ ਬੇਟਾ ਭਗਵਾਨ ਜੀ ਕਹਿੰਦੇ ਨਵੀਂ ਪਾਰਟੀ ਹੈ ਬਈ ਇਹ ਬਦਲਣਗੇ ਪੰਜਾਬ ਬਦਲਤਾ ਕਾਲੀ ਕਾਂਗਰਸ ਲਾਏ ਇਹ ਲਿਆਦੇ ਹੋਏ ਲਿਆਇਓ ਇਹ ਮੇਰਾ ਬੰਦਾ ਇੱਕ ਜਿੱਤਿਆ ਫ੍ਰੀਕੁੱਡੋਂ ਤੋਂ ਐਮਪੀ ਖਾਲਸਾ ਕੀ ਨਾ ਹੋਰਾ ਕਾ ਤੋ ਜਿਤਾਇਆ ਵੀ ਪੁੱਛੋ ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ 1.5 ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਨਹੀਂ ਬਣਾਈ ਪਾਰਲੀਮੈਂਟ ਚ ਜਾ ਕੇ ਵਾਸੀ ਖੁੱਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ ਸਰਬਾਤ ਦੀ ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ ਗੁਰਦੁਆਰੇ ਦੀ ਗ੍ਰੰਥੀ ਕਿਹਨੂੰ ਬਣਾਉਣੇ ਹੋ ਜਿਹੜਾ ਚੰਗਾ ਕਥਾ ਕਰੇ ਚੰਗਾ ਪਾਠ ਪੜੇ ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਕਿਉਂ ਨਾ ਲੈਣੀ ਬੋਲੋ ਜੀ ਫਿਰ ਐਮਪੀ ਬਣਾਇਆ ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ ਫੱਦੇ ਉਹਨੇ ਬਣਾਈ ਨਹੀਂ ਹੂਰ ਸਾਹਿਬ ਦੀ ਬੋਲੇ ਸੋਨੇ ਹਾਲੀ ਜੇ ਨੇ ਪਾਰਲਮੈਂਟ ਜਾ ਕੇ ਇੰਨਾ ਹੀ ਕਰਦੇ ਬਤੰਦਰਾ ਹੋਰ ਤਾਂ ਕਰਨਾ ਕੀ ਬੋਲ ਬੰਦੀ ਸਿੱਖਾ ਤੇ ਬੋਲ ਖਾਕ ਸੇ ਤੇ ਸੋ ਯਾਰ ਮਾਰਾ ਮੋਟਾ ਸੋਚਿਆ ਕਰੋ ਜਮਾਨਾ ਨਾ ਉਹੀ ਗੱਦਾ ਮਾਗਾ ਇਦਨੰਦਰ ਸੁਣ ਆ ਗਈ ਗੱਲ ਕੋਈ ਕਿਸੇ ਨੂੰ ਨਹੀਂ ਉਹ ਨਿਆਰੇ ਲੈਂਦਾ ਕੋਠੀ ਉਹ ਨੂੰ ਮਿਲ ਗਈ ਇੱਥੇ ਲਈ ਤੁਹਾਨੂੰ ਲੱਗਦਾ ਸਾਡੀ ਗੱਲ ਕਰਨਾ ਅਗਲਾ ਕਹਿੰਦਾ ਪੰਜ ਸੱਤ ਦਾ ਪੱਕੇ ਖਾਣੇ ਦੇਖਾਂਗੇ ਕੀ ਹੁੰਦਾ ਤੇ ਮੁੰਡਾ ਵੀ ਅਮਰਤਪੁਰ ਆ ਗਿਆ 35 ਸਾਲ ਕਿੱਥੇ ਸੀਗਾ ਜਦੋਂ ਗੁਰਦੋਂ ਗੁਰੰਤ ਸਿੰਘ ਮਹਾਰਾਜ ਪਾੜਿਆ ਜਾ ਰਿਹਾ ਸੀ ਬੇਅਦਬੀ ਹੋਈ ਸੀ ਬਗਰਾੜੀ ਦੇ ਮੋਰਚੇ ਲੱਗੇ ਸੀ ਉਦੋਂ ਕਿੱਥੇ ਸੀ ਮੁੰਡਾ ਦੁਬਈ ਚ ਉਹਦਾ ਗਾੜੀ ਸ਼ੇਵ ਕਰਕੇ ਬਿਠਾ ਹੁੰਦਾ ਇੰਨੇ ਹਾਲ ਲੰਦਾ ਹੁਣ ਇੱਕੋ ਦਮ ਤੁਸੀਂ ਕਹਿੰਦੇ ਇਹ ਆ ਗਿਆ ਵਾਰਿਸ ਉਹ ਜਿਹੜੇ ਸੰਤ ਹੁੰਦੇ ਆ ਨਾ ਉਹ ਸ਼ਾਹਤਾਂ ਦੇ ਦਿੰਦੇ ਉਹ ਰਾਜਨੀਤੀ ਚ ਨਹੀਂ ਹੁੰਦੇ ਸਮਝੋ ਮੇਰੀ ਗੱਲ ਇਹਦਾ ਸਾਡੇ ਵਰਗਾ ਹੀ ਐ ਤੇ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਜਾਂ ਇਕ ਤਾਂ ਤਿੰਨ ਵਾਰੀ ਦਾ ਬਣਿਆ ਹੋਇਆ ਐਮਐਲਏ ਹੈ ਉਹ ਵਾਪਸ ਹੋਣ ਦੂਜੀ ਪਾਰਟੀ ਚ ਆ ਗਿਆ ਜਿਹੜਾ ਉਹਨੇ ਤਿੰਨ ਵਾਰੀਆਂ ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ ਪਹਿਲਾਂ ਇਹ ਚਿੱਟਾ ਲੈ ਕੇ ਆਏ ਸੀ ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੇ ਰਾਤ ਚ ਆਏ ਸੀ ਬਾਅਦ ਸੇ ਮਾਫੀਆ ਚਿੱਟਾ ਮਾਫੀਆ ਰੇਤ ਮਾਫੀਆ ਇਹ ਸਾਰਾ ਮਾਫੀਆ ਉਦੋਂ ਆਇਆ ਸੀ ਗੈਂਗਸਟਰ ਸੋ ਚਾਰ ਸੀਟਾਂ ਦੇ ਪਹਿਲਾ ਕੈਂਡੀਡਟ ਨਹੀਂ ਲੜਿਆ ਸੀਗਾ ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ ਪਰ ਮੈਨੂੰ ਲੱਗਦਾ ਇੱਕ ਨਵਾਂ ਰਵਾਜ ਪਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀ ਆ ਮਾੜੀ ਗੱਲ ਹੈ ਜੇ ਰਾਜਨੀਤੀ ਚ ਗੈਂਗਸਟਰ ਆਜੇ ਤਾਂ ਫੱਕੀ ਬਣੇਗਾ ਇੱਕ ਭਾਈ ਸਾਹਿਬ ਜਿਹੜੇ ਐ ਉਹ ਆਪਣੇ ਭਾਜੀ ਦੀ ਪਾਰਟੀ ਦੇ ਐ ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਵੀ ਪਾਈਆਂ ਪਰ ਹੁਣ ਅੰਮ੍ਰਿਤਪਾਲ ਦੰਦਵੀ ਤੱਕ ਸਾਲਾਂ ਦੇ ਕੋਈ ਇਲੈਕਸ਼ਨ ਲੜੇਗਾ ਕਦੇ ਬੋਲੋ ਜੀ ਨਹੀਂ ਲੜੇ ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ ਚ ਜਿਸ ਦਾ ਕੰਮ ਉਸੀ ਕੋ ਸਾਜੇ ਹੁਣ ਅਮਰਿਤਪਾਲ ਜੀ ਰਾਜਨੀਤਾ ਬਣ ਗਏ ਚਲੋ ਆਪਾਂ ਅਦਾ ਇਲੈਕਸ਼ਨ ਤਾਂ ਲੜਦੀ ਲੜਦੇ ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈਏ ਕਿ ਜਿੱਥੇ ਚੋਣ ਆਉਂਦਾ ਉੱਥੇ ਬੰਦਾ ਲੜਣਾ ਪੁੰਦੇ ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਸਕੂਲਾਂ 'ਚ ਜਨਗਨ ਮੰਨਿਆਂ ਦੀ ਪੜ੍ਹਾਈ ਜਾਂਦੀ ਓਹਨੂੰ ਨਹੀਂ ਅਸੀਂ ਮੰਨਦੇ ਸਾਡਾ ਇੱਕ ਆਫਤ ਦਾ ਰਾਜ ਐ ਕਿੱਦਾਂ ਬਣੇਗਾ ਉਹ ਰਾਜ ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ ਉਹ ਕਹਿੰਦੇ ਨਸ਼ਾ ਖਤਮ ਕਰਨਾ ਐ ਅਸੀਂ ਦਾ ਕਿਵੇਂ ਹੋਊਗਾ ਨਸ਼ਾ ਕਰ ਕਹਿੰਦਾ ਕਰੋ ਕਰਤਾਂ ਕਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ 'ਚ ਕਰ ਦੂੰ ਕੋਈ ਕਹਿੰਦਾ ਸਾਲ 'ਚ ਕਰ ਦੂੰ ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਕੋਈ ਕਹਿੰਦਾ ਗੁਟਕਾ ਸਾਫ ਫੜਦੇ ਨੇ ਇਹ ਨਸ਼ਾ ਖਤਮ ਨਹੀਂ ਹੋਣਾ ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਥੋੜੇ ਕੋਈ ਤਰੀਕਾ ਕੀ ਹੈ ਨਸ਼ਾ ਮਤ ਮਾਰਨ ਦਾ ਸਾਡੇ ਕੋਲ ਕੋਈ ਤਰੀਕਾ ਨਹੀਂ ਕਾਂਗਰਸ ਦਾ ਰਾਜ ਆਇਆ ਤਾਂ ਕੀਵੇਂ ਕਰਾਂਗੇ ਹਾਂ ਕਾਂਗਰਸ ਦਾ ਰਾਜ ਆਇਆ ਅਸੀਂ ਨੌਕਰੀਆਂ ਦਿਆਂਗੇ ਫੋ ਨੌਕਰੀਆਂ ਕਿਵੇਂ ਦੇਵਾਂਗੇ ਸਾਨੂੰ ਪੈਸਾ ਇਕੱਠਾ ਕਰਨਾ ਪਊਗਾ 40000 ਰੁਪਏ ਮਾਸਟਰ ਖਾਲੀ ਪਈਆ ਦੇ ਆਪ ਦਾ ਹਸਪਤਾਲ ਖਾਲੀ ਪਈ ਗ੍ਰਾਮ ਸੇਵ ਕੋਲ 15 ਪਿੰਡ ਹੈ ਪਟਵਾਰੀ ਕੋਲ 15 ਪਿੰਡ ਹੈ ਪੰਚਾਇਤ ਸੈਕਟਰ ਕੋਲ 20 ਪਿੰਡ ਹੈ ਇੱਕ ਇੱਕ ਪਿੰਡ ਇੱਕ ਤੇ ਲਾਵਾਂਗੇ ਪੁਲਿਸ ਖਾਨੇ ਖਾਲੀ ਪਏ ਐ ਕਨੈਕਟਰੇ ਵੀ ਸਫਾਈ ਕਰਮਚਾਰੀ ਐ ਵੀ ਪਰ ਉਹਦੇ ਆਸਤੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ 4.5 ਕਰੋੜ ਦਾ ਕਰਕੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਊਗਾ ਸ਼ਾਮ ਨੂੰ ਆਊਗਾ ਫੇਰ ਨਸ਼ਾ ਘਟੂਗਾ ਖਤਮ ਹੋਊਗਾ ਐਵੇਂ ਸੋਚ ਚੱਕੀ ਜਾਓ ਗੁਟਕਾ ਸਾਫ ਫੜੀ ਜਾਓ ਭਿੰਦਰ ਜੀ ਕੋਈ ਫਾਇਦਾ ਨਹੀਂ ਐਸ ਕੰਮ ਇਹ ਕਹੀ ਜਾਂ ਮੈਂ ਇਹਨੂੰ ਕੋਈ ਕਿਹੜਾ ਫਾਰਮੂਲਾ ਬਈ ਅਮਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦਊਗਾ ਫੇਰ ਸਾਨੂੰ ਆਲਟਰਨੇਟਿਵ ਦੇਣਾ ਪਊਗਾ ਜਨਾਬ ਲੋ ਟੀਕਾ ਲਾਉਂਦੇ ਆ ਟੀਕੇ ਆਲਾ ਮਰ ਜਾਂਦਾ ਢਾਈ ਸਾਲਾਂ 'ਚ ਗੋਰੀਆਂ ਆਲਾ ਮਰ ਜਾਂਦਾ 55 ਸਾਲਾਂ 'ਚ ਚਿੱਟੇ ਆਲਾ ਮਰ ਜਾਂਦਾ 3 ਸਾਲਾਂ 'ਚ ਸਮੈਕ ਆਲਾ ਮਰ ਜਾਂਦਾ 3 ਸਾਲਾਂ 'ਚ ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤਰ ਕੇ ਉੱਟ ਕੇ ਇਹਨਾਂ ਨੂੰ ਹੁਣੇ ਕਹਦੇ ਹੋ ਵੀ ਚਾਹ ਨਹੀਂ ਪੀਣੀ ਡਾਕਟਰ ਵੀ ਕਹਦੇ ਨਹੀਂ ਪਰ ਪੀਣ ਗਈਆਂ ਹੜਦੀਆਂ ਨਹੀਂ ਵੱਡੇ ਵੀ ਚਾਹ ਨਸ਼ਾ ਹੈ ਚਾਹ ਵੀ ਨਾ ਮੰਜੇ ਤੋਂ ਨਹੀਂ ਉੱਠੇ ਜਾਂਦਾ ਬੋਲੋ ਪੀਨੇ ਉਹ ਨਹੀਂ ਪਿੰਦੇ ਅੱਛਾ ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ ਯਾਰ ਮੇਰੀ ਮਨ ਮੈਂ ਮੰਨ ਲਉ ਮੈਂ ਤਾਂ 5 ਦਿਨ ਚਾਹ ਨਹੀਂ ਪੀਣੀ ਮੰਨ ਲਉਗੇ ਆ 5 ਕਿਲੋ ਮੇਰੇ ਕਹਿਣਾ ਮੰਨ ਲਓ ਚਾਹ ਨਹੀਂ ਛੱਡਦਾ ਤੇ ਚਿੱਟਾ ਕਰ ਛੱਡੂਗਾ ਚਾਹ ਦਾ ਬਦਲਾਵ ਦਿਓ ਚਿੱਟੇ ਦਾ ਹਫੀਮ ਆ ਚਿੱਟੇ ਦਾ ਟੀਕੇ ਦਾ ਕੈਪਸੂਲਾਂ ਦਾ ਬਦਲਾਵ ਹੈ ਹਫੀਮ ਤੇ ਪੋਸਟ ਕੋਈ ਰਾਜੀ ਰਵੇ ਗੂਸੇ ਮੈਂ ਹਫੀਮ ਤੇ ਪੋਸਟ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ ਤੁਸੀਂ ਵੇਖਿਆ ਨਸ਼ਾ ਖਾ ਕੇ ਜਿਆਦਾ ਕੰਮ ਕਰਦਾ ਜਿਆਦਾ ਕੰਮ ਕਰਦਾ ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਨਹੀਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ ਇਹ ਲੈ ਕੇ ਲੈ ਲੋ ਝੂਠ ਬੋਲ ਰਹਿ ਜੋੜਾ ਨਹੀਂ ਬੋਲਦਾ ਇਹ ਐਵੇਂ ਤਰੀਕੇ ਕੱਢਣੇ ਪੈਣਗੇ ਜਨਾਬ ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ ਆ ਗੈਂਸਟ ਹੈਟ ਆ ਗਈ ਸਰਕਾਰ ਹਰਮਨ ਨਵਾ ਸਾਹਿਬ ਮੀਨੇ ਖਰਮ ਕਰ ਦਿਆਂਗੇ ਹੁਣ ਪੁੱਛੋ ਕਿਵੇਂ ਇੱਕ ਨੂਰ ਬਣਿਆ ਜਾਊਗਾ ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਵਿੱਚ 302 ਚ ਫੜ ਕੇ ਨਿਆਰਾ ਬੋਊਗਾ ਸਾਰੇ ਨੂੰ ਚਾਹੀਏ ਮਾਮਾਏ ਤੇ ਚਾਹੀਏ ਚਾਚਾਏ ਤੇ ਚਾਹੀਏ ਦਾਦਾਏ ਤੇ ਚਾਹੀਏ ਪੋਤਾਏ ਤੇ ਚਾਹੀਏ ਪਤਨੀਏ ਤੇ ਚਾਹੀਏ ਮਾਏ ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਥੇਕ ਲਗੂਗਾ ਵੀ ਸਾਰਾ ਡੱਬਰ ਅੰਦਰ ਦੇਦਾ 302 ਚ ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦੇ ਤੇ ਜਿਹੜਾ ਜੇਲ੍ਹ ਚ ਹੋਇਆ ਪੂਰੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ ਜਿਹੜਾ ਜੇਲ੍ਹ ਛੱਡਣਾ ਪਊਗਾ ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ ਕਹਿਣ ਦਾ ਮਤਲਬ ਮਰ ਗਿਆ ਦੁਬਈ ਦੇ ਵਿੱਚ 25 ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ ਖਾਲੀ ਐ ਸਿੱਧਾ ਪਿਆ ਕਾਨੂੰਨ ਐ ਵੀ ਹੱਥ ਵੱਡੇ ਜਾਣਗੇ ਇਹ ਨਹੀਂ ਆ ਵੀ ਟੈਲੀਫੋਨ ਕਰਕੇ ਰਮੀਤ ਸੋ ਚੜਾ ਲੂਗਾ ਜੋਨਾ ਥਿਉਰੀ ਹੋ ਗਿਆ ਮੈਂ ਕਾਨੂੰਨ ਬਣਾਓ ਥੋੜਾ ਬਾਹਰ ਸੋਨਾ ਲੰਕੀ ਜਾਵੇ ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ ਸਰਦਾਰ ਜੀ ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਦਾ ਮਾਰ ਦੇਾਂਗੇ ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਰੇ ਖੜੇ ਆ ਬਾਈ ਸਾਈਡ ਤੇ ਹੋ ਜਾਓ ਉਹ ਪਿੱਛੇ ਬੁੜੀਆਂ ਬੈਠੀਆਂ ਕਹੇ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਗਾ ਮਾਰ ਦੇਾਂਗੇ ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪਏ ਫੇਰ ਤਾਂ ਬੈਗੀ ਰੋਜ਼ ਤੁਹਾਡੇ ਘਰੇ ਬੰਦਾ ਤੁਕੀ ਹੋਣ ਲੱਗ ਪੂਜੇ ਕਾਨੂੰਨ ਨਾ ਰਿਹਾ ਥੋੜਾ ਕੰਮ ਐ ਉਹਨੂੰ ਥਾਣੇ ਫੜਾਉਣਾ ਥਾਣੇ ਵਾਲੇ ਦਾ ਕੰਮ ਐ ਜੱਜ ਨੇ ਸਜ਼ਾ ਦੇਣੀ ਇਹ ਦੇਸ਼ ਦਾ ਸੰਵਿਧਾਨ ਐ ਆ ਜਿਹਨੂੰ ਟੇਕ ਦੇਤੀਆ ਤਾਂ ਰੋਜ ਇਹ ਤਾਂ ਸੌਖਾ ਕੰਮ ਐ ਮੁੰਡੇ ਵੇਲੇ ਐ ਕੋਈ ਚਾਕੂ ਲੈ ਲੂਗਾ ਕੋਈ ਕਿਰਪਾਨ ਲੈ ਲੂਗਾ ਕਿਉਂਕਿ ਰੇੜੀ ਵਾਲੇ ਨੂੰ ਮਿਲਿਆ ਸੀ ਪਰਸੋਂ ਚੋਥੇ ਉਹ ਕਹਿੰਦਾ ਬਾਈ ਜੀ ਲਾ ਲੈਂਦੇ ਆ ਪਰਛਾ ਤੇ ਕਹਿੰਦੇ ਲਿਆ 5000 ਟਮਾਟਰ ਵਾਲੇ ਨੂੰ ਵੀ ਛੜਦਾ ਥੂੜੇ ਤੋਂ ਵੀ ਲੈ ਲੈਣਗੇ ਅਲੀ ਅਲੀ ਤੁਹਾਨੂੰ ਲੱਗਦਾ ਵੀ ਅਸੀਂ ਜੱਟਾਂ ਕਹਿੰਦੇ ਤੂੰ ਫੜਿਆ ਲਾਓ ਜੇ ਹੋਰ 10 ਮਿੰਟ ਐ ਕੰਮ ਚੱਲ ਗਿਆ ਤੋ ਕਹਿਣ ਦਾ ਮਤਲਬ ਹੈ ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਪਊਗਾ ਤਾਂ ਕਾਂਗਰਸ ਪਾਰਟੀ ਚੰਗੀ ਹੈ ਕਾਂਗਰਸ ਪਾਰਟੀ ਨੇ ਬਜਾਰਾਂ ਦੀਆਂ ਰੋੜਕਾਂ ਪੰਜਾਬੀਆਂ ਰੋੜਕਾਂ ਵਾਪਸ ਲੈਣੀਆਂ ਸਰਦਾਰ ਜੀ ਅੱਜ 50 ਲੱਖ ਦਾ ਕਿੱਲਾ ਇਸ ਕਰਕੇ ਹੋਇਆ ਕਿ ਪੰਜਾਬ ਚੋਂ ਅਮਨ ਔਰ ਸ਼ਾਂਤੀ ਸੀ ਹੁਣ ਕੋਈ ਵੱਡਾ ਫੇਡ ਕੋਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ ਅਣਗਣਾ ਉੱਤਰ ਲਉਗੇ ਬਈ ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ ਚ ਹੋਰ ਜਿੱਥੇ ਇੱਥੇ ਕੋਈ ਪਤਾ ਨਹੀਂ ਨਾਲੇ ਮਾਰਦੇ ਨਾਲੇ ਕੋਈ ਬਾਹਰ ਆ ਜੇ ਦੱਸੋ ਕਿਹੜੀ ਫੈਕਟਰੀ ਲੱਗੀ ਹੈ ਤਰਨਤਾਰਨ ਚ 11 ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਐ 1 ਰੁਪਿਆ ਨਹੀਂ ਸਾਨੂੰ ਦਿੱਤਾ ਕੀ ਦਿੰਦਾ ਬੀਜੇਪੀ ਵਾਲਾ 6000 ਰੁਪਿਆ ਸਾਲ ਦਾ ਕਈ ਕਿਸਾਨਾਂ ਨੂੰ ਆਉਂਦਾ ਉਹ 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ ਮੈਂ ਕਾਂਗਰਸ 'ਚ ਕਿਉਂ ਐ ਰੰਧਾਵਾਜੀ ਡੈਣੀ ਦੀ ਕਾਂਗਰਸ ਕਿਉਂ ਐ ਕਾਂਗਰਸ ਨੇ ਸਰਦਾਰਾਂ ਨੂੰ ਮਾਨ ਦਿੱਤਾ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪਾਗਲਾ ਬਣਾਇਆ ਕਾਂਗਰਸ ਨੇ ਬਣਾਇਆ ਮਨਮੋਹਨ ਸਿੰਘ ਜਿਹੜਾ ਬਿਜਲੀ ਦੇ ਖੰਭੇ ਥੱਲੇ ਬਹਿ ਕੇ ਪੜ੍ਹਾ ਕਰਦਾ ਸੀ ਪਹਿਲਾ ਦੇਸ਼ ਦਾ ਗਿਆਨੀ ਜੈਲ ਸਿੰਘ ਜਿਹੜਾ ਸਾਈਕਲ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ ਪਾਠੀ ਨੂੰ ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ ਲਓ ਮੈਂ ਪਾਰਟੀ ਛੱਡ ਦੂੰਗਾ ਜਿਹੜੀ ਪਾਰਟੀ ਚਾਹੂੰਗਾ ਜਾਊਂਗਾ ਉਹ ਬਣਾਓ ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ ਆ ਦੋ ਗ੍ਰੋਪਤੀ ਮੁਰਮਰ ਤੋਂ ਬਾਅਦ ਜਿਹੜੀ ਪਾਰਟੀ ਬਣਾਉਗੀ ਉਹਦੇ ਨਾਲ ਚੱਲਦਾ ਬੂਟਾ ਸਿੰਘ ਪੱਠੇ ਪਾਉਂਦੇ ਸੀ ਦੇਸ਼ ਦਾ ਗ੍ਰਹਿ ਮੰਤਰੀ ਬਣਿਆ ਕਾਂਗਰਸ ਪਾਰਟੀ ਨੇ ਇਹਨਾਂ ਗਰੀਬ ਸਿੱਖਣ ਕੋ ਦੇਹੁ ਪਾਛਾਈ ਥੋ ਕਿਵੇਂ ਕਰਨੈਲ ਬਣਾਇਆ ਮਨਮੋਹ ਸਿੰਘ ਨੇ ਕਰਜ਼ਾ ਮਾਫ ਕੀਤਾ ਯਾਰ ਮਨਮੋਹ ਸਾਨੂੰ ਲੋਕ ਕਹਿੰਦੇ ਆ ਮੁੰਡੇ ਨੇ ਜਿਹੜੇ ਨਵੇਂ ਦੇ ਓ 70 ਸਾਲਾਂ ಕಾಂಗ್ರೆਸ ਨੇ ਕੀਤਾ ਮੈਂ ਕਿਹਾ ਤੂੰ ਜੰਮਿਆ ਹੀ ਨਹੀਂ ਸੀਗਾ ਉਦੋਂ ਤੈਨੂੰ ਕੀ ਦਸੀਏ ਕੀ ਕੀਤਾ ਇਸ ਨੇਚ ਸੁਈ ਨਹੀਂ ਮੰਦੀ ਸੀ ਹੁਣ ਇਸ ਨੇਚ ਜਾਜ ਬੰਦਾ ਹੈ ಕಾಂಗ್ರೆਸ ਨੇ ਅਯਾਦੀ ਲੈਂਦੀ ਸੁਈ ਤੋਂ ਲੈ ਕੇ ਜਾਜ ਬਣਾਇਆ 7 ਸਾਲ 70 ਸਾਲ ਸਾਡਾ ਰਾਜ ਰਿਆ 12 ਸਾਲਾਂ ਦਾ ਰਾਜ ਸਾਡਾ ਹੈ ਨਹੀਂ ਅਸੀਂ 70 ਸਾਲਾਂ ਚ ਡੀਏਪ ਖਾਦ ਦਾ ਰੇਟ ਲੈ ਕੇ ਆਏ 400 ਰੁਪਏ ਗੱਟਾ ਅੱਜ ਤੋਂ 12 ਸਾਲ ਪਹਿਲਾਂ 400 ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ ਹੁਣ 1350 ਦਾ ਗੱਟਾ ਹੈ ਤੇ ਮਿਲਦਾ ਨਹੀਂ ਹੈ ਇਹ ਸਾਡਾ ਰਾਜ ਸੀਗਾ ਅੱਜ ਤੋਂ 12 ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ 20000 ਰੁਪਏ तोला ਸੋਨਾ ਸੀ ਅੱਜ 128000 ਹੈ 60 ਸਾਲਾਂ ਚ ਅਸੀਂ 20000 ਤੇ ਜਾਂਦਾ ਤੇ 12 ਸਾਲਾਂ ਚ ਉਹਨੇ ਮਾਂ ਦੇ ਛੇਰ ਦੇ ਲੱਖ ਰੁਪਏ ਦੇ ਉੱਤੇ ਦਾ ਮਤਾਂ ਸਾਡੇ ਰਾਜਪਤਾ 20 ਰੁਪਏ ਡੀਜ਼ਲ ਸੀਗਾ ਹੁਣ 90 ਰੁਪਏ ਡੀਜ਼ਲ ਹੈ ਅੱਜ ਤੋਂ 12 ਸਾਲ ਪਹਿਲਾਂ ਅਸੀਂ 60 ਸਾਲਾਂ ਵਿੱਚ 42 ਦੇ ਲਿਆਂਦਾ ਉਹਨਾਂ ਨੇ 12 ਸਾਲਾਂ ਦੀ ਗੱਤ ਮਤਾਂ ਪੈਟਰੋਲ ਮਿੱਟੀ ਦਾ ਤੇਲ ਸਰੋਂ ਦਾ ਤੇਲ ਖੰਡ ਚਾ ਮਾਰਤਾ ਲੋਕ ਇਹ ਭਾਜੀਪੀ ਸਰਕਾਰ ਹੈ 750 ਕਿਸਾਨ ਮਾਰਤਾ ਸਾਡਾ ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ ਇਹ ਐਮਐਸਪੀ ਦਿੱਤੀ ਕਿ ਨਹੀਂ ਕਾਂਗਰਸ ਨੇ 1960 ਇਹ ਕਾਂਗਰਸ ਨੇ ਦਿੱਤੀ ਹੈ ਜਨਾਬ ਸੁਮੇਰੀਆਂ ਦਿੱਤੀ ਹੈ ਹੱਥ ਜੋੜ ਕੇ ਆ ਲੋਕ ਭਾਲਣ ਚਲੀਆਂ ਬੀਬੀਆਂ 1000 ਰੁਪਏ ਭਗਵੰਤ ਮਾਨ ਦਾ 1000 ਤਾਂ ਅਸੀਂ ਦੇਤਾ ਤੁਹਾਨੂੰ 500 ਰੁਪਏ ਬਾਦਲ ਦੇ ਰਾਜਮੈਂਟ ਨੂੰ ਦਿੱਸੀ ਜਿਹੜਾ ਗਰੀਬਾਂ ਦਾ ਮਸੀਹਾ ਕੋ ਹੁੰਦਾ ਸੀ ਸਰਦਾਰ ਗੁਰਸਿੱਖ ਅਸੀਂ 1000 ਰੁਪਏ ਵਧਾਈ ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਦੇ 400 ਹੋ ਗਏ ਤੁੱਕੀ ਵੀ ਵਧਾਈ ਦੇਵੀ ਹੈ ਐ ਦੁਨੀਆ ਇਨਕਲਾਬ ਆ ਪੀਣਾ ਹੈ ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਲ ਗਿ ਵਾਲੀ ਐਵੇਂ ਇਹ ਆਈ ਸੀ ਬੈਠਾ ਭਗਵਾਨਤ ਮਾਨੀ ਕਹਿੰਦੇ ਨਵੀਂ ਪਾਰਟੀ ਐ ਬਈ ਇਹ ਬਦਲਣਗੇ ਪੰਜਾਬ ਬਦਲਤਾ ਕਾਲੀ ਕਾਂਗਰਸ ਲਾਏ ਇਹ ਨਿਆਦੇ ਹੋਏ ਰਿਹਾ ਆਇਓ ਇਹ ਮੇਰਾ ਬੰਦਾ ਇੱਕ ਜਿੱਤਿਆ ਫੀਕੂ ਤੋਂ 2 MP ਖਾਲਸਾ ਕੀ ਨਾ ਹੋਰਾ ਕਾ ਤੋ ਜਿਤਾਇਆ ਵੀ ਪੁੱਛੋ ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ 1.5 ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ ਚ ਜਾ ਕੇ ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ ਸਰਬਾਤ ਦੀ ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਦਾ ਕਰੇ ਗੁਰਦੁਆਰੇ ਦੇ ਗ੍ਰੰਥੀ ਕਿਨੂੰ ਬਣਾਉਣੇ ਹੋ ਜਿਹੜਾ ਚੰਗਾ ਕਥਾ ਕਰੇ ਚੰਗਾ ਪਾਠ ਪੜੇ ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੋਸ਼ਨਾ ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਕਿਉਂ ਨਾ ਕਿਲੇ ਨਹੀਂ ਬੋਲੋ ਜੀ ਫਿਰ ਐਮਪੀ ਬਣਾਇਆ ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ ਫੱਦੇ ਉਹਨੇ ਬਣਾਈ ਨਹੀਂ ਹੂਰਸਾਲ ਦੀ ਬੋਲੇ ਸੋਨੇ ਆ ਲਈ ਜੇ ਪਰਲਮੈਂਟ ਚ ਜਾ ਕੇ ਇੰਨਾ ਹੀ ਕਰਦੇ ਬਤੰਦਰਾ ਹੋਰ ਤਾਂ ਕਰਨਾ ਕੀ ਬੋਲ ਬੰਦੀ ਸਿੱਖਾਂ ਦੇ ਬੋਲ ਖਾਦ ਸੇ ਤੇ ਸੋ ਯਾਰ ਮਾਰਾ ਮੋਟਾ ਸੋਚਿਆ ਕਰੋ ਜਮਾਨਾ ਨਾ ਉਹੀ ਗੱਦਾਬਾਗਾ ਇਧਰੋਂ ਉਧਰ ਸਗੇ ਆ ਗਈ ਗੱਲ ਕੋਈ ਕਿਸੇ ਨੂੰ ਨਹੀਂ ਉਹ ਨਿਆਰੇ ਲੈਂਦਾ ਕੋਠੀ ਉਹਨੂੰ ਮਿਲ ਗਈ ਇੱਥੇ ਲਈ ਤੁਹਾਨੂੰ ਲੱਗਦਾ ਸਾਡੀ ਗੱਲ ਕਰਨਾ ਅਗਲਾ ਕਹਿੰਦਾ ਪੰਜ ਸਾਲ ਦਾ ਪੱਕੇ ਖਾਣੇ ਦੇਖਾਂਗੇ ਕੀ ਹੁੰਦਾ ਤੇ ਮੁੰਦਾ ਵੀ ਅੰਮ੍ਰਿਤਪਾਲ ਆ ਗਿਆ 35 ਸਾਲ ਕਿੱਥੇ ਸੀਗਾ ਜਦੋਂ ਜਦੋਂ ਗੁਰਗੰਦ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ ਵੀ ਆ ਤੇ ਬੀ ਉਹ ਨਹੀਂ ਸੀ ਬਗਰਾੜੀ ਦੇ ਮੋਰਚੇ ਲੱਗੇ ਸੀ ਉਦੋਂ ਕਿੱਥੇ ਸੀ ਮੁੰਡਾ ਦबई ਚ ਉਹਦਾ ਗਾੜੀ ਸ਼ੇਵ ਕਰਕੇ ਬਿਠਾ ਹੁੰਦਾ ਇੰਨੇ ਹਾਲੇ ਲੰਦਾ ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਿਸ ਉਹ ਜਿਹੜੇ ਸੰਤ ਹੁੰਦੇ ਆ ਨਾ ਉਹ ਸ਼ਾਹਤਾਂ ਦੇ ਬਿੰਦਿਆ ਉਹ ਰਾਜਨੀਤੀ ਤੇ ਨਹੀਂ ਹੁੰਦੇ ਸਮਝੋ ਮੇਰੀ ਗੱਲ ਇਹਦਾ ਸਾਡੇ ਵਰਗਾ ਹੀ ਐ ਤੇ ਤੁਸੀਂ ਉਹਨਾਂ ਸਾਰਿਆਂ ਨੂੰ ਜਾਣਦੇ ਹੋ ਜਾਂ ਇੱਕ ਤਾਂ ਤਿੰਨ ਵਾਰੀ ਦਾ ਬਣਿਆ ਪਿਆ ਐਮ.ਐਲ.ਏ ਉਹ ਵਾਪਸ ਹੁਣ ਦੂਜੀ ਪਾਰਟੀ ਚ ਆ ਗਿਆ ਜਿਹੜਾ ਉਹਨੇ ਤਿੰਨ ਵਾਰੀਆਂ ਚ ਕੁਝ ਨਹੀਂ ਕੀਤਾ ਤਾਂ ਹੁਣ ਕੀ ਕਰਨਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਅਕਾਲੀ ਦਲ ਨੇ ਬਹੁਤ ਵੱਡਾ ਨੁਕਸਾਨ ਕਰਤਾ ਪੰਜਾਬ ਦਾ ਪਹਿਲਾਂ ਇਹ ਚਿੱਟਾ ਲੈ ਕੇ ਆਏ ਸੀ ਇਹ ਸਾਰੇ ਮਾਫੀਆ ਸੁਖਬੀਰ ਬਾਦਲ ਦੀ ਰਾਤ ਚਾਈ ਸੀ ਬਸ ਮਾਫੀਆ ਚਿੱਟਾ ਮਾਫੀਆ ਰੇਤ ਮਾਫੀਆ ਇਹ ਸਾਰਾ ਮਾਫੀਆ ਉਦੋਂ ਆਇਆ ਸੀ ਗੈਂਗਸਟਰ ਸੋ ਚਾਰ ਸੀਟਾਂ ਦੇ ਪਹਿਲਾਂ ਅਕਾਲੀ ਦਲ ਦੀ ਲੜਿਆ ਸੀਗਾ ਜੇ ਹੁਣ ਨਾ ਲੜਦਾ ਤਾਂ ਫਿਰ ਕੀ ਹੋ ਜਾਂਦਾ ਪਰ ਮੈਨੂੰ ਲੱਗਦਾ ਇੱਕ ਨਵਾਂ ਰਵਾਜ ਪਤਾ ਕਿ ਗੈਂਗਸਟਰ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ ਜੇ ਰਾਜਨੀਤੀ ਦੇ ਗੈਂਗਸਟਰ ਆ ਜੇ ਤਾਂ ਫੱਕੀ ਬਣੇਗਾ ਇੱਕ ਭਾਈ ਸਾਹਿਬ ਜਿਹੜੇ ਐ ਉਹ ਅਮਰਿਤਪਾਲ ਦੀ ਪਾਰਟੀ ਦੇ ਨਾ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਵੀ ਪਾਈਆਂ ਪਰ ਹੁਣ ਅਮਰਿਤਪਾਲ ਦਮਦਮੀ ਟਕਸਾਲ ਆਲੇ ਕੋਈ ਇਲੈਕਸ਼ਨ ਲੜਿਆ ਕਦੇ ਬੋਲੋ ਜੀ ਨਹੀਂ ਲੜਿਆ ਧਰਮ ਦਾ ਪ੍ਰਚਾਰ ਕਰਨਾ ਦੇਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ ਚ ਜਿਸ ਦਾ ਕੰਮ ਉਸੇ ਕੋ ਸਾਜੇ ਹੋਣ ਅਮ੍ਰਿਤ ਬਾਜੀ ਰਾਜਨੇਤਾ ਬਣ ਗਏ ਚਲੋ ਆਪਾਂ ਆਧਾ ਇਲੈਕਸ਼ਨ ਦਾ ਲੜਦੀ ਲੜਦੇ ਹੋਣ ਉਹਨੇ ਇੱਕ ਪਾਰਟੀ ਬਣਾ ਲਈਏ ਕਿ ਜਿੱਥੇ ਜਨਾਮ ਹੋਇਆ ਤਾਂ ਉੱਥੇ ਬੰਦਾ ਲੜਣਾ ਪੁੰਦੇ ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਸਕੂਲਾਂ ਚ ਜਨਗਨ ਮੰਨਿਆ ਦੀ ਪੜਾਈ ਜਾਂਦੀ ਉਹ ਨੂੰ ਨਹੀਂ ਅਸੀਂ ਮੰਨਦੇ ਸਾਡਾ ਇੱਕ ਆਫਦਾ ਰਾਜ ਹੈ ਕਿੱਦਾਂ ਬਣੇਗਾ ਉਹ ਰਾਜ ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ ਉਹ ਕਹਿੰਦੇ ਨਸ਼ਾ ਖਤਮ ਕਰਨਾ ਹੈ ਸੀ ਤਾਂ ਕਿਵੇਂ ਹੋਗਾ ਨਸ਼ਾ ਕਰਾ ਕਹਿੰਦਾ ਕਰੋ ਜੀ ਕਰਾ ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ ਚ ਕਰ ਦੂੰ ਕੋਈ ਕਹਿੰਦਾ ਸਾਜ ਕਰ ਦੂੰ ਕੋਈ ਕਹਿੰਦਾ ਅਰਦਾਸ ਕਰਾ ਲੈਂਦੇ ਕੋਈ ਕਹਿੰਦਾ ਗੁਟਕਾ ਸਾਫ ਫੜਦੇ ਨੇ ਇਹ ਨਸ਼ਾ ਖਤਮ ਨਹੀਂ ਹੋ ਰਹਾ ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਤੁਹਾਡੇ ਕੋਈ ਤਰੀਕਾ ਕੀ ਹੈ ਨਸ਼ਾ ਤਾਂ ਕਰਨਾ ਹੈ ਸਾਡੇ ਕੋਈ ਤਰੀਕਾ ਨਹੀਂ ਕਾਂਗਰਸ ਦਾ ਰਾਜ ਆ ਗਿਆ ਤਾਂ ਕਿਵੇਂ ਕਰਾਂਗੇ ਹਾਂ ਕਾਂਗਰਸ ਦਾ ਰਾਜ ਆਇਆ ਅਸੀਂ ਨੌਕਰੀਆਂ ਦੇਾਂਗੇ ਉਹ ਨੌਕਰੀਆਂ ਕਿਵੇਂ ਦੇਵਾਂਗੇ ਸਾਨੂੰ ਪੈਸਾ ਇਕੱਠਾ ਕਰਨਾ ਪਊਗਾ 40 ਹਜ਼ਾਰ ਰੁਪਏ ਮਾਸਟਰ ਖਾਲੀ ਪਈ ਆ ਦੇ ਆਪ ਦਾ ਹਸਪਤਾਲ ਖਾਲੀ ਪਈ ਗ੍ਰਾਮ ਸੇਵਕ ਕੋਲੇ 15 ਪਿੰਡ ਹੈ ਪਟਵਾਰੀ ਕੋਲੇ 15 ਪਿੰਡ ਹੈ ਪਚਾਇਆ ਸੈਕਟਰ ਕੋਲੇ 20 ਪਿੰਡ ਹੈ ਇੱਕ ਇੱਕ ਪਿੰਡ ਇੱਕ ਤੇ ਲਾਵਾਂਗੇ ਪੁਲਿਸ ਥਾਣੇ ਖਾਲੀ ਪਈ ਹੈ ਕਨੈਕਟਰ ਹੈ ਨਹੀਂ ਸਫਾਈ ਕਰਮਚਾਰੀ ਹੈ ਨਹੀਂ ਪਰ ਉਹ ਆਸੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ ਸਾਢੇ 4 ਕਰੋੜ ਦਾ ਕਰਤੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਊਗਾ ਸ਼ਾਮ ਨੂੰ ਆਊਗਾ ਫੇਰ ਨਸ਼ਾ ਘਟੂਗਾ ਖਤਮ ਹੋਊਗਾ ਐਵੇਂ ਸੋਚ ਚੱਕੀ ਜਾਓ ਗੁਟਕਾ ਸਾਫ ਫੜੀ ਜਾਓ ਭਵਨਨ ਜੀ ਕੋਈ ਫਾਇਦਾ ਨਹੀਂ ਇਸ ਕੰਮ ਨੂੰ ਇਹ ਕਹੀ ਜਾਂ ਮੈਨੂੰ ਕੋਈ ਕਿਹੜਾ ਫਾਰਮੂਲਾ ਹੈ ਬਈ ਅੰਮ੍ਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ ਫੇਰ ਸਾਨੂੰ ਆਲਟਰਨੇਟਿਵ ਦੇਣਾ ਪਊਗਾ ਜਨਾਬ ਲੋ ਟੀਕਾ ਲਾਉਂਦੇ ਆ ਟੀਕੇ ਆਲਾ ਮਰ ਜਾਂਦਾ 2.5 ਸਾਲਾਂ 'ਚ ਗੋਰੀਆਂ ਆਲਾ ਮਰ ਜਾਂਦਾ 55 ਸਾਲਾਂ 'ਚ ਚਿੱਟੇ ਆਲਾ ਮਰ ਜਾਂਦਾ 3 ਸਾਲਾਂ 'ਚ ਸਮੈਕ ਆਲਾ ਮਰ ਜਾਂਦਾ 3 ਸਾਲਾਂ 'ਚ ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ ਇਹਨਾਂ ਨੂੰ ਹੁਣੇ ਕਹਦੇ ਹੋ ਵੀ ਚਾਹ ਨਹੀਂ ਪੀਣੀ ਡਾਕਟਰ ਵੀ ਕਹਦੇ ਨਹੀਂ ਪਰ ਪੀਣ ਗਿਆ ਹਟਦੀਆਂ ਨਹੀਂ ਵੱਡੇ ਵੀ ਚਾਹ ਨਸ਼ਾ ਹੈ ਚਾਹ ਬਿਨਾ ਮੰਜੇ ਤੋਂ ਨਹੀਂ ਉੱਠੇ ਜਾਂਦਾ ਬੋਲੋ ਪੀਨੇ ਉਹ ਨਹੀਂ ਪਿੰਦੇ ਬਿਲਕੁਲ ਅੱਛਾ ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ ਯਾਰ ਮੇਰੀ ਮਨ ਮੈਂ ਮੰਨ ਲਉ ਮੈਂ ਤਾਂ 5 ਦਿਨ ਚਾਹ ਨਹੀਂ ਪੀਣੀ ਮੰਨ ਲੋਗੇ ਹਾਂ 5 ਕਿਲੋ ਮੇਰੇ ਕਹਿੰਦਾ ਉਹਨੇ ਚਾਹ ਨਹੀਂ ਛੱਡਦਾ ਤੇ ਚਿੱਟਾ ਕਰ ਛੱਡੂਗਾ ਚਾਹ ਦਾ ਬਦਲਾਅ ਦਿਓ ਚਿੱਟੇ ਦਾ ਅਫੀਮ ਆ ਚਿੱਟੇ ਦਾ ਟੀਕੇ ਦਾ ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਟ ਕੁਇਰਾਜੀ ਰਵੇ ਗੁੱਸੇ ਰੋ ਮੈਂ ਅਫੀਮ ਤੇ ਪੋਸਟ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ ਤੁਸੀਂ ਵੇਖਿਆ ਨਸ਼ਾ ਖਾ ਕੇ ਜਿਆਦਾ ਕੰਮ ਕਰਦਾ ਜੀ ਜਿਆਦਾ ਕੰਮ ਕਰਦਾ ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਮੈਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ ਇਹ ਲਿਖ ਕੇ ਲੈ ਲੋ ਝੂਠ ਬੋਲ ਰਾਇ ਜੋੜਾ ਨਹੀਂ ਬੋਲਦਾ ਇਹ ਐਵੇਂ ਤਰੀਕੇ ਕੱਢਨੇ ਪੈਣਗੇ ਜਨਾਬ ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ ਆ ਗੈਂਗਸਟਰ ਹੈ ਆ ਗਈ ਸਰਕਾਰ ਅਰੰਡਾਵਾ ਸਾਹਿਬ ਮਹੀਨੇ ਖਤਮ ਕਰ ਦਿਆਂਗੇ ਹੁਣ ਪੁੱਛੋ ਕਿਵੇਂ